ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਲਵੀਰ, ਕੇਸਰੀ ਕਲਾਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ ਡਿਜੀਟਲ ਸੂਟ, ਡਿਜੀਟਲ ਪ੍ਰਿੰਟ ਤੇ ਡਿਜੀਟਲ ਸੂਟ ਨੇ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਇਹ ਲਗਭਗ ਸੂਟ ਆਪਾਂ ਨੇ ਪਹਿਲਾਂ ਕੋਈ ਅੱਠ ਸੌ ਦਾ, ਸਾਢੇ ਅੱਠ ਸੌ ਦਾ ਐ ਵੇਚੇ ਹੋਏ ਹੈਗੇ। ਬਹੁਤ ਸੋਹਣਾ ਕੱਪੜਾ ਹੈਗਾ ਜੀ। ਡਿਜ਼ਾਈਨਿੰਗ ਚੈੱਕ ਕਰ ਲਓ, ਡਿਜੀਟਲ ਡਿਜ਼ਾਈਨ ਆ, ਪੂਰਾ ਸੋਹਣਾ ਕੱਪੜਾ ਹੈਗਾ ਤੇ ਨਾਲ ਦੁਪੱਟਾ ਵੀ ਵਧੀਆ ਲੱਗਿਆ ਹੋਇਆ ਹੈਗਾ ਜੀ। ਤੇ ਸੂਟ ਪਹਿਲਾਂ ਵੇਚਿਆ ਆਪਾਂ ਨੇ ਅੱਠ ਸੌ ਦਾ, ਕੋਈ ਸੱਤ ਸੌ ਦਾ ਐ ਵੇਚੇ ਹੋਇਆ ਹੈਗਾ। ਤੇ ਹੁਣ ਇਹ ਸੂਟ ਲੈ ਜਾਓ ਜੀ ਸਿੰਗਲ ਸੂਟ ਪੰਜ ਸੌ ਰੁਪਏ ਦਾ, ਜੇ ਦੋ ਸੂਟ ਲਓਗੇ ਤਾਂ ਨੌਂ ਸੌ ਲੱਗ ਜਾਣਗੇ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ। ਬਹੁਤ ਸੋਹਣਾ ਪ੍ਰਿੰਟ ਆ, ਡਿਜੀਟਲ ਚੈੱਕ ਕਰ ਲਓ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਫਰੰਟ ਸਾਈਡ ਆ ਗਈ ਤੇ ਬੈਕ ਸਾਈਡ ਆ ਗਈ ਤੇ ਬਾਜੂ ਆ ਗਈ ਜੀ। ਬਹੁਤ ਸੋਹਣਾ ਪ੍ਰਿੰਟ ਬਣਿਆ ਹੈ ਤੇ ਨਾਲ ਦੇ ਕੱਪੜੇ ਦੀ ਸਲਵਾਰ ਆ ਗਈ ਤੇ ਆਹ ਦੁਪੱਟਾ ਹੈਗਾ ਜੀ। ਸਿੰਗਲ ਸੂਟ ਪੰਜ ਸੌ ਦਾ, ਦੋ ਸੂਟ ਲੈ ਜਾਓ ਜੀ ਨੌਂ ਸੌ ਦੇ। ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਜੇਕਰ ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆ, ਉਹ ਤੇ ਮੈਸੇਜ ਕਰ ਲਓ, ਕਾਲ ਕਰ ਲਓ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਸਟੱਫ ਵੀ ਪੂਰਾ ਸੋਹਣਾ ਗਾ, ਕੱਪੜਾ ਬਹੁਤ ਸੋਹਣਾ ਗਾ, ਨਾਲ ਦੁਪੱਟਾ ਵੀ ਵਧੀਆ ਲੱਗਿਆ ਹੋਇਆ ਹੈਗਾ ਜੀ। ਪੰਜ ਸੌ ਦਾ ਸਿੰਗਲ ਸੂਟ, ਦੋ ਸੂਟ ਲੈ ਜਾਓ ਨੌਂ ਸੌ ਦੇ ਜੀ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਕਲਰ ਡਿਜ਼ਾਈਨ ਚੈੱਕ ਕਰ ਲਓ ਸਾਰੇ। ਜੇਕਰ ਆਨਲਾਈਨ ਮੰਗਵਾਉਣਾ ਗਾ ਤਾਂ ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਉੱਤੇ ਮੈਸੇਜ ਕਰ ਲਓ, ਫੋਨ ਕਰ ਲਓ ਤੇ ਜਿਹੜਾ ਵੀ ਤੁਹਾਨੂੰ ਸੂਟ ਚਾਹੀਦਾ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਇੱਕ ਡਿਜ਼ਾਈਨ ਆਗਾ, ਇਹਦੇ ਵਰਕ ਵੀ ਹੋਇਆ ਹੋਇਆ ਜੀ, ਚਿਕਨ ਦਾ ਵਰਕ ਆ, ਬਹੁਤ ਸੋਹਣਾ, ਚੈੱਕ ਕਰ ਲਓ ਤੇ ਦੁਪੱਟਾ ਵੀ ਨਾਲ ਵਧੀਆ ਲੱਗਿਆ ਹੋਇਆਗਾ। ਪੂਰੀ ਸੋਹਣੀ ਚੀਜ਼ ਬਣੀ ਹੋਈ ਹੈ ਜੀ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ ਆਪਣੀ। ਆ ਜਾਓ ਕੇਰਾਂ ਜਲਦੀ ਜਲਦੀ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ। ਚਿਕਨ ਦਾ ਵਰਕ ਹੋਇਆ ਹੋਇਆਗਾ, ਮਸਲੀਨ ਦਾ ਸੂਟ ਆ, ਬਹੁਤ ਸੋਹਣਾ ਕੱਪੜਾ ਹੈਗਾ ਜੀ। ਲਓ, ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਸਿੰਗਲ ਸੂਟ ਪੰਜ ਸੌ ਦਾ ਹੈਗਾ, ਦੋ ਸੂਟ ਲੈ ਜਾਓ ਨੌਂ ਸੌ ਦੇ। ਜੇਕਰ ਆਨਲਾਈਨ ਮੰਗਵਾਉਣਾ, ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਉੱਤੇ ਆਪ ਮੈਸੇਜ ਕਰ ਦਿਓ। ਆਪਣਾ WhatsApp number ਆ ਜੀ ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ, ਉੱਤੇ ਮੈਸੇਜ ਕਰ ਲਓ, ਕਾਲ ਕਰ ਲਓ। ਜਿਹੜਾ ਵੀ ਤੁਹਾਨੂੰ ਸੂਟ ਚਾਹੀਦਾ ਹੈਗਾ ਉਹਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਤੁਹਾਡੇ ਕੋਲ ਸੂਟ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਪਹੁੰਚ ਜਾਊਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਪਹਿਲਾਂ ਕਰਨੀ ਪਊ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।